ਜ਼ਿਲਾ ਮਾਨਸਾ ਦੇ ਪਿੰਡ ਚੋਟੀਆਂ ਵਿਖੇ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਦੋ ਧਿਰਾਂ ਦੀ ਆਪਸ ਵਿੱਚ ਲੜਾਈ ਵਧਣ ਦੇ ਆਸਾਰ ਬਣ ਗਏ ਹਨ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਗੁਰਪ੍ਰੀਤ ਸਿੰਘ ਪੁੱਤਰ ਸ਼ੇਰ ਸਿੰਘ ਨੇ ਕਿਹਾ ਕਿ ਉਹਨਾਂ ਕੁਝ ਸਮਾਂ ਪਹਿਲਾਂ ਆਪਣੀ ਅੱਧਾ ਕਿੱਲਾ ਜ਼ਮੀਨ ਆਪਣੇ ਸਕਿਆਂ ਜਗਤਾਰ ਸਿੰਘ, ਗੁਰਮੇਲ ਸਿੰਘ ਪੁੱਤਰ ਗੁਲਾਬ ਸਿੰਘ ਵਾਸੀ ਚੋਟੀਆਂ ਨੂੰ ਛੱਬੀ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵੇਚ ਦਿੱਤੀ ਹੈ, ਜਿਸ ਵਿੱਚ ਉਹਨਾਂ ਸੜਕ ਪਾਸੋਂ ਫਰੰਟ ਛੱਡ ਕੇ ਬਾਕੀ ਗੁਰਮੇਲ ਸਿੰਘ ਵਾਲੇ ਪਾਸੇ ਦੇਣੀ ਕੀਤੀ ਸੀ, ਜਦਕਿ ਖਰੀਦਦਾਰ ਜਗਤਾਰ ਸਿੰਘ ਵਗੈਰਾ ਨੇ ਉਹਨਾਂ ਦੀ ਜ਼ਮੀਨ ਸਾਂਝੇ ਖਾਤੇ ਵਿੱਚੋਂ ਸੜਕ ਵਾਲਾ ਫਰੰਟ ਧੱਕੇ ਨਾਲ ਰੋਕ ਲਿਆ ਹੈ। ਇਸ ਮਾਮਲੇ ਸੰਬੰਧੀ ਪੁਲਿਸ ਥਾਣਾ ਸਰਦੂਲਗੜ੍ਹ ਵਿਖੇ ਦਰਖਾਸਤ ਦਿੱਤੀ ਹੈ, ਜਿਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਉਧਰ ਜਦੋਂ ਖਰੀਦਦਾਰ ਜਗਤਾਰ ਸਿੰਘ ਨਾਲ ਸੰਪਰਕ ਕੀਤਾ ਤਾਂ ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਕਾਇਦੇ ਕਾਨੂੰਨ ਅਨੁਸਾਰ ਅਸੀਂ ਜ਼ਮੀਨ ਖਰੀਦੀ ਹੈ, ਜਿਸ ਸੰਬੰਧੀ ਗੁਰਪ੍ਰੀਤ ਸਿੰਘ ਨੂੰ ਬਣਦਾ ਰਸਤਾ ਵੀ ਦਿੱਤਾ ਗਿਆ ਹੈ। ਫਰੰਟ ਵਾਲੀ ਜਗ੍ਹਾ ਤੇ ਕਬਜ਼ ਹੋਣ ਸੰਬੰਧੀ ਉਹਨਾਂ ਕੋਲ ਰਜਿਸਟਰੀ ਆਦਿ ਵਗੈਰਾ ਦੇ ਸਬੂਤ ਵੀ ਮੌਜੂਦ ਹਨ। ਇਸ ਮਾਮਲੇ ਸੰਬੰਧੀ ਸਰਦੂਲਗੜ੍ਹ ਪੁਲਿਸ ਦਾ ਕੀ ਕਹਿਣਾ ਹੈ, ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਖਾਸ ਰਿਪੋਰਟ।
ਹਾਂ ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ ਤੇ ਕੀ ਮਸਲਾ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਸਿੰਘ ਜੀ, son Sher Singh ji, ਪਿੰਡ ਚੋਟੀਆਂ।
ਜੀ।
ਅਸੀਂ ਅੱਧਾ ਕਿੱਲਾ ਜੀ ਵੇਚ ਦਿੱਤਾ ਸੀਗਾ ਜਗਤਾਰ ਸਿੰਘ ਨੂੰ ਤੇ ਗੁਰਮੇਲ ਸਿੰਘ ਨੂੰ।
ਹੂੰ।
ਤੇ ਉਹਦੀ ਗੱਲ ਹੋਈ ਸੀ, ਗੁਰਮੇਲ ਆ ਜਿਹੜਾ ਉਹ ਆਪਣੇ ਢਾਣੀ ਵਾਲਾ, ਉਹਦੇ ਨਾਲ ਹੋਈ ਸੀਗੀ ਵੀ ਅੱਧਾ ਕਿੱਲਾ ਨਾਲ ਦੇਣਾ ਹੈ।
ਹੂੰ।
ਤੇ ਉਹਨਾਂ ਨੇ ਡੇਢ ਸੌ ਫੁੱਟ ਫਰੰਟ ਹੀ ਰੋਕ ਰੱਖਿਆ ਮੂਹਰੇ ਜੀ।
ਹੂੰ।
ਤੇ ਇਹ ਤੇ ਜਿਹੜੀ ਆਪਣੀ ਰਜਿਸਟਰੀ ਹੈ, ਇਹ ਤੇ ਵੀ ਲਿਖਿਆ ਹੋਇਆ ਸਾਰਾ ਕੁਝ ਵੀ ਇਹ ਸੜਕ ਤੇ ਰਕਬਾ ਹੈ ਨਹੀਂ ਇਹਨਾਂ ਦਾ, ਰਜਿਸਟਰੀ ਜਿਹੜੀ ਹੋਈ ਹੈ।
ਹੂੰ। ਹੂੰ।
ਤੇ ਇਹਨਾਂ ਨੇ ਫਰੰਟ ਹੀ ਰੋਕ ਰੱਖਿਆ ਡੇਢ ਸੌ ਫੁੱਟ।
ਹੂੰ।
ਤੇ ਗੱਲ ਹੋਈ ਪਿੱਛੇ ਜੀ। ਹੁਣ ਗਵਾਹ ਜਿਹੜੇ ਤਿੰਨ ਉਹ ਆਪਣੇ ਨਾਲ ਆਈ, ਉਹ ਕਹੇ ਵੀ ਪਿੱਛੇ ਗੱਲ ਹੋਈ ਹੈ ਵੀ ਅਸੀਂ ਕਿੱਥੇ ਮਰਜ਼ੀ ਕਹਾ ਲਓ ਸਾਤੋਂ।
ਹੂੰ। ਹੂੰ।
ਇਹ ਨਜਾਇਜ਼ ਧੱਕਾ ਕਰੀ ਜਾਂਦੇ ਜੀ।
ਹੂੰ।
ਹਾਂਜੀ।
ਕਿੰਨੇ ਪੈਸੇ ਸੌਦਾ ਹੋਇਆ ਸੀ?
ਇਹ ਹੋਇਆ ਸੀ ਅਮ, ਛ- ਛੱਬੀ ਚਾਲੀ ਨੂੰ ਹੋਇਆ ਸੀ ਕਿੱਲਾ।
ਅੱਛਾ ਜੀ।
ਹਾਂਜੀ, ਤੇਰਾਂ ਲੱਖ ਦੇ ਦਿੱਤਾ ਜੀ ਇਹਨਾਂ ਨੇ।
ਉਦੋਂ ਮੌਜੂਦ ਗਵਾਹ ਕੌਣ ਕੌਣ ਸੀਗੇ?
ਗਵਾਹ ਸੀਗੇ ਜੀ ਇੱਕ ਅਮ, ਮਹਿੰਦਰ ਸਿੰਘ ਸੀ ਤੇ ਨੰਬਰਦਾਰ ਸੀ ਦਰਸ਼ਨ ਸਿੰਘ ਜੀ।
ਹੂੰ। ਹੂੰ। ਕਿੰਨਾ ਚਿਰ ਪਹਿਲਾਂ ਇਹ ਜਿਹੜੀ ਤੁਸੀਂ ਵੇਚੀ ਹੈ ਜਗ੍ਹਾ?
ਇਹਨੂੰ ਹੋ ਗਏ ਸ- ਸਾਲ ਕੁ ਹੋ ਗਿਆ ਜੀ।
ਅੱਛਾ।
ਹਾਂਜੀ।
ਉਹਦੇ ਸੰਬੰਧੀ ਤੁਸੀਂ ਕੋਈ ਦਰਖਾਸਤ ਦਿੱਤੀ ਹੈ ਕਿਸੇ, ਇਹ ਜਿਹੜਾ ਤੁਹਾਡੀ ਜਗ੍ਹਾ ਫਰੰਟ ਰੋਕ ਰੱਖਿਆ?
ਹਾਂਜੀ, ਦਰਖਾਸਤ ਦਿੱਤੀ ਥਾਣੇ ਤੇ, ਡੀਐਸਪੀ ਸਾਹਿਬ ਨੂੰ ਦਿੱਤੀ ਅੱਠ ਤਰੀਕ ਨੂੰ।
ਜੀ। ਅੱਛਾ ਜੀ।
ਹਾਂਜੀ।
ਕੋਈ ਕਾਰਵਾਈ ਹੋਈ?
ਉਹਨਾਂ ਦੀ ਜੀ ਕੋਈ ਕਾਰਵਾਈ ਹੋਈ ਨਹੀਂ ਜੀ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਇਨਸਾਫ ਸਾਨੂੰ ਮਿਲੇ ਜੀ, ਵੀ ਜਿਹੜਾ ਨਜਾਇਜ਼ ਧੱਕਾ ਕਰ ਰਿਹਾ ਉਹ ਨਾ ਕਰਨ, ਵੀ ਸਾਨੂੰ ਆਪਦਾ ਹੱਕ ਮਿਲ ਜੇ, ਵੀ ਜਿਹੜਾ ਰਾਹ ਸਾਨੂੰ ਪਿੱਛੇ ਜ਼ਮੀਨ ਆ ਵੀ ਉਹਨੂੰ ਰਾਹ ਸਾਰਾ ਬੰਦ ਕਰਤਾ ਇਹਨਾਂ ਨੇ, ਨਜਾਇਜ਼ ਧੱਕਾ ਕਰ ਰਿਹਾ ਜੀ।
ਹੂੰ। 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 ਹੂੰ।
ਹਾਂਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਜੀ ਤਰਸੇਮ ਸਿੰਘ ਸੁਪੁੱਤਰ ਕੇਹਰ ਸਿੰਘ, ਪਿੰਡ ਚੋਟੀਆਂ ਜੀ।
ਅੱਛਾ ਜੀ, ਜਿਹੜਾ ਜ਼ਮੀਨ ਦਾ ਸੌਦਾ ਹੋਇਆ ਹੈ, ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜ਼ਮੀਨ ਦਾ ਸੌਦਾ ਤਾਂ ਜੀ ਇਹਦੇ ਇਹਨਾਂ ਨੇ ਕਰਿਆ ਜੀ, ਕਹਿੰਦੇ ਲੰਮਾ ਕਰਿਆ ਹੋਇਆ ਗੁਰਮੇਲ ਵਾਲੀ ਸਾਈਡ 'ਤੇ, ਅਤੇ ਔਰ ਇਹਨਾਂ ਨੇ ਫਰੰਟ ਰੋਕ ਰੱਖਿਆ ਜੀ।
ਹੂੰ ਹੂੰ ਹੂੰ
ਉਹ ਉਹ ਤਾਂ ਇਹਨਾਂ ਨੂੰ ਧੱਕੇ ਰਿਹਾ ਜੀ।
ਹੂੰ
ਜਿਹੜਾ ਪਿਛਲਾ ਵਾਹਣ ਉਹ ਰਸਤਾ ਜਾਣੀ ਕਿ ਬੰਦ ਹੋ ਰਿਹਾ ਹੈਗਾ।
ਜੀ।
ਤੇ ਜਿਹੜਾ ਬਣਦਾ ਹੱਕ ਹੈ ਇਹਨੂੰ ਦਿੱਤਾ ਜਾਵੇ ਅਤੇ
ਉਹਦੇ ਵਿੱਚ ਕੋਈ ਜਿਹੜਾ ਮੋਟਰ ਕਨੈਕਸ਼ਨ ਵੀ ਹੈ?
ਜਿਹੜਾ ਮੋਟਰ ਕਨੈਕਸ਼ਨ ਹੈ ਉਹ ਮੇਰੇ ਨਾਂ 'ਤੇ ਹੈ ਜੀ।
ਅੱਛਾ ਜੀ।
ਉਹ ਤਾਂ ਧੱਕਾ ਹੋ ਰਿਹਾ ਜੀ।
ਉਹ ਕਿਵੇਂ ਧੱਕਾ ਹੋ ਰਿਹਾ ਜੀ?
ਉਹ ਜੀ ਧੱਕਾ ਹੋ ਰਿਹਾ ਦਾ ਜਿਹੜਾ ਕਨੈਕਸ਼ਨ ਤਾਂ ਮੇਰੇ ਨਾਂ 'ਤੇ ਆ ਅਤੇ ਇਹਨਾਂ ਨੂੰ ਵਿੱਚ ਲਗਾ ਰੱਖਿਆ ਜਿਹੜਾ।
ਹੂੰ।
ਮੇਰਾ ਨਾਂ ਜੀ ਪ੍ਰਗਟ ਸਿੰਘ।
ਕਿਹੜਾ ਪਿੰਡ ਹੈ?
ਚੋਟੀਆਂ ਜੀ।
ਇਹ ਜਿਹੜੀ ਜ਼ਮੀਨ ਦਾ ਸੌਦਾ ਹੋਇਆ ਹੈ, ਇਹ ਕੀ ਵਜ੍ਹਾ ਹੋਈ ਹੈ ਤੇ ਕੀ ਕਾਰਨ ਹੈ ਰੌਲੇ ਦਾ ਇਹਦਾ?
ਇਹਨਾਂ ਦਾ ਜੀ ਨਾ ਸਰ ਵੀ ਮੰਨ ਲਾ ਵੀ ਇਹਨਾਂ ਨੇ ਜਦੋਂ ਆਪਣਾ ਜ਼ਮੀਨ ਦਾ ਸੌਦਾ ਕੀਤਾ, ਉਦੋਂ ਘਰ ਮੈਂ ਤਾਂ ਹੈ ਨਹੀਂ ਸੀਗਾ ਕੋਲੇ, ਅਤੇ ਪਰ ਉਹ ਗੁਰਮੇਲ ਵਾਲੇ ਪਾਸੇ ਵੀ ਹਰੇਕ ਬੰਦੇ ਤੋਂ ਹੀ ਸੁਣਦੇ ਆ ਵੀ ਗੁਰਮੇਲ ਵਾਲੀ ਸਾਈਡ 'ਤੇ ਵੀ ਜ਼ਮੀਨ ਦਿੱਤੀ ਹੋਈ ਸੀਗੀ ਇਹ ਬੰਦੇ ਨੇ ਅੱਧਾ ਕਿੱਲਾ, ਅਤੇ ਉਹ ਜਿਹੜਾ ਪਿੱਛੇ ਰਾਹ ਇਹਨਾਂ ਨੂੰ ਛੱਡਿਆ ਨਹੀਂ ਉਹਨਾਂ ਨੇ, ਦੇਖ ਉਹਨਾਂ ਨੇ ਫਰੰਟ 'ਤੇ ਰੋਕ ਲਿਆ।
ਹੂੰ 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 ਹੂੰ
ਚਾਹੋ ਤਾਂ ਰੱਬ ਜਾਣੇ, ਆਪਾਂ ਨੂੰ ਤਾਂ ਨਹੀਂ ਪਤਾ ਵੀ ਦੇਖ ਵੀ ਹੋਈ ਆ ਗੱਲ ਜਾਂ ਨਹੀਂ ਹੋਈ ਹੈ ਦੇਖ, ਪਰ ਉਹਨੂੰ ਰਾਹ ਜ਼ਰੂਰੀ ਚਾਹੀਦਾ।
ਹੂੰ ਹੂੰ ਹੂੰ
ਆਪਾਂ ਤਾਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ।
ਇੱਕ ਮਿੰਟ, ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਹਾਂਜੀ।
ਮੇਰਾ ਆਹ ਘਰ ਹੈ ਜੀ ਅਤੇ ਇਹਨਾਂ ਦਾ ਆਹ ਜੋ ਵਾਹਣ ਲੈਤਾ ਹੋਇਆ, ਇਹ ਕਹਿੰਦੇ ਜੀ ਇਹ ਲੰਮਾ ਲੈਤਾ ਹੋਇਆ ਮੇਰੇ ਨਾਲ, ਅਤੇ ਇਹ ਇਹਨਾਂ ਦਾ ਇਵੇਂ ਜਿਵੇਂ ਹੋਣਾ ਚਾਹੀਦਾ ਜਿਵੇਂ ਕਹਿੰਦੇ ਨੇ ਇਹ।
ਹੂੰ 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 ਜਿਹੜਾ ਉਹ ਫਰੰਟ ਤੇ ਰੋਕਿਆ ਹੋਇਆ ਉਹਨਾਂ ਨੇ?
ਉਹ ਜ਼ਬਰਦਸਤੀ ਰੋਕ।
ਜ਼ਬਰਦਸਤੀ ਰੋਕਿਆ। ਤੇ ਆ ਜਿਹੜੀ ਕਣਕ ਬੀਜੀ ਹੋਈ ਹੈ ਜੀ?
ਇਹ ਕਣਕ ਉਹਨਾਂ ਨੇ ਬੀਜੀ ਹੈ ਜੀ।
ਅੱਛਾ ਜੀ, ਕੀ ਚਾਹੁੰਦੇ ਹੋ ਹੁਣ ਆਪਾਂ?
ਅਸੀਂ ਤਾਂ ਕਹਿੰਦੇ ਜੀ ਉਹਨਾਂ ਦਾ ਰਾਜੀਨਾਮਾ ਹੋਵੇ ਕਿਸੇ ਤੋਂ, ਤੁਸੀਂ ਕ- ਜਿਹੜੇ ਲੋਟ ਹੀ ਕਰਨਾ ਉਹ ਕਰੋ, ਉਸ ਲੋਟ ਜਿਹੜੇ ਲੋਟ ਲਿਖਿਆ ਉਸੇ ਲੋਟ ਹੀ ਹੋਣਾ ਚਾਹੀਦਾ।
ਹੂੰ ਜੀ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਗ- ਜਿਵੇਂ ਲਿਖਿਆ ਹੈਗਾ ਇਹਨਾਂ ਦਾ ਇਵੇਂ ਜਿਵੇਂ ਹੋਣਾ ਚਾਹੀਦਾ ਹੈਗਾ, ਰਾਜੀਨਾਮਾ ਹੋਵੇ ਅਤੇ ਜਿਵੇਂ ਗਾ ਠੀਕ ਹੈ ਲਿਖਿਆ ਹੈਗਾ, ਧੁਰ ਤੋਂ ਧੁਰ ਤੱਕ ਲਿਖਿਆ ਹੈਗਾ, ਉਸ ਲੋਟ ਹੋਵੇ,
ਹੂੰ ਹੂੰ ਹੂੰ
ਉਵੇਂ ਜੋ ਚਾ- ਚਾਹੀਦਾ ਹੈਗਾ।
ਅ, ਸੜਕ ਵਾਲੀ ਜਗ੍ਹਾ, ਜਿਹੜੀ ਸੜਕ ਵਾਲੇ ਪਾਸੇ, ਉਹ ਕਹਿੰਦੇ ਫਰੰਟ ਲਿਆ ਸੀ।
ਨਹੀਂ, ਫਰੰਟ ਦਾ ਐਂ ਤਾਂ ਇਹ ਤਾਂ ਫਿਰ ਸਾਰਾ ਰੋਕ ਕੇ ਫਿਰ ਗਾਹਾਂ ਇਹ ਕੀ ਕਰੂਗਾ ਜੀ ਗਾਹਾਂ ਇਹਨੂੰ ਵੀ।
ਹੂੰ ਕੀ ਨਾਮ ਹੈ ਜੀ ਤੁਹਾਡਾ?
ਪੂਰਨ ਸਿੰਘ ਹੈ ਜੀ।
ਪੂਰਨ ਸਿੰਘ, ਜਿਹੜਾ ਪਿੰਡ ਚੋਟੀਆਂ ਜ਼ਮੀਨ ਦਾ ਸੌਦਾ ਹੋਇਆ, ਗੁਰਪ੍ਰੀਤ ਨੇ ਜਗਤਾਰ ਨੂੰ ਜ਼ਮੀਨ ਦਿੱਤੀ ਹੈ, ਉਹਦੇ 'ਚ ਕੀ ਹੋਇਆ ਹੋਇਆ ਕੀ ਤੁਹਾਨੂੰ ਜਿਹੜਾ?
ਠੀਕ ਹੈ ਜੀ। ਉਹਦਾ ਜਿੱਦੇ ਜੀ ਬਿਆਨਾ ਹੋਇਆ ਗਾ, ਉਹਦੇ ਮੈਂ ਨਾਲ ਸੀਗਾ ਜੀ।
ਹੂੰ
ਉਦੋਂ ਬਾਅਦ ਮੈਂ ਗਿਆ ਨੀ ਜਿੱਦੇ ਰਜਿਸਟਰੀ ਹੁੰਦੀ ਆ।
ਹੂੰ
ਉਹਦੇ ਗੱਲ ਇਹ ਹੋਈ ਆ ਜੀ, ਬਿਆਨੇ 'ਚ ਲਿਖਿਆ ਵੀ ਹੈ ਸੌ ਪਰਸੈਂਟ ਵੀ ਗੁਰਮੇਲ ਦੀ ਸਾਈਡ ਜੀ ਅੱਧਾ ਕਿੱਲਾ।
ਹੂੰ ਹੂੰ
ਫਰੰਟ ਫਰੰਟ ਬਾਰੇ ਆਪਾਂ ਨੂੰ ਪਤਾ ਵੀ ਸੌ ਫੁੱਟ ਕਰਿਆ ਜਾਂ ਪੰਜਾਹ ਕਰਿਆ, ਇਹ ਇਹਨਾਂ ਨੂੰ ਪਤਾ ਰਜਿਸਟਰੀ ਦੇ ਨੂੰ ਜੀ।
ਹੂੰ
ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਜਿਹੜੀ ਗੁਰਮੇਲ ਦੀ ਸਾਈਡ ਆ, ਆਪਾਂ ਆਮ ਹੀ ਜ਼ਮੀਨ ਵੇਚਦੇ ਹਾਂ ਜ਼ਿਮੀਂਦਾਰ ਆ ਮਜਬੂਰੀ 'ਚ ਜੀ।
ਹੂੰ ਹੂੰ
ਉਹ ਅੱਧਾ ਕਿੱਲਾ ਸਾਈਡ 'ਤੇ ਮਨ ਹੁੰਦਾ ਹੀ ਹੁੰਦਾ ਗਾ, ਅਤੇ ਜਿਹੜਾ ਮਗਰ ਥਾਂ ਥੂ ਬਚ ਬਚਦਾ ਕੋਈ ਅੱਧਾ ਕਿੱਲਾ ਜੀ, ਉਹਦੀ ਰਾਹਦਾਰੀ ਖਤਮ ਆ ਜੀ ਇਸ ਟਾਈਮ।
ਹੂੰ ਹੂੰ ਹੂੰ
ਉਹ ਤਾਂ ਹਰੇਕ ਹੀ ਪੁੱਛ ਸਕਦੇ ਪਿੰਡ ਸਾਰੇ ਚੋਟੀਆਂ ਜੀ।
ਹੂੰ
ਇਹ ਨਜਾਇਜ਼ ਧੱਕਾ ਹੀ ਮੰਨ ਲਓ ਜਵਾਕ ਨਾਲ, ਵੀ ਇਹਨੂੰ ਇਨਸਾਫ ਚਾਹੀਦਾ।
ਅੱਛਾ। ਭਾਈਚਾਰਕ ਤੇ ਪਿੰਡ ਤੌਰ ਤੇ ਕਿਵੇਂ ਹੋਣਾ ਚਾਹੀਦਾ ਹੈ?
ਇਹ ਜੇ ਇਨਸਾਫ ਚਾਹੀਦਾ ਇਹਨੂੰ ਕੋਈ ਰਾਹਦਾਰੀ, ਮਤਲਬ ਜਿੰਨਾ ਕੁ ਆਪਾਂ ਜਗ੍ਹਾ ਵੇਚਦੇ ਹਾਂ ਜੀ, ਵੀ ਕਿੱਲਾ ਆਪਣਾ ਚਾਲੀ ਵਾਹੀ ਤੇ ਮੰਨ ਲਾ ਦੋ ਸੌ ਵੀਹ ਫੁੱਟ ਬਣ ਗਿਆ ਜੀ, ਲੰਮੀ ਵਾਹੀ ਹੋ ਗਈ ਇੱਕ ਸੌ ਅਠਾਨਵੇਂ ਫੁੱਟ ਜੀ।
ਹੂੰ ਹੂੰ
ਉਹਦੇ ਹਿਸਾਬ ਨਾਲ ਇੱਕ ਸੌ ਦਸ ਫੁੱਟ ਮੰਨ ਲਾ ਅੱਧਾ ਕਿੱਲੇ ਆਪਾਂ ਆਮ ਹੀ ਪਤਾ ਹੈ, ਅੱਧਾ ਕਿੱਲਾ ਐਂ ਹੋ ਗਿਆ ਤੇ ਕਿੱਲੇ ਲਾਉਣੀ ਲਵਾਈ ਐਂ ਹੋ ਗਈ, ਅੱਧਾ ਕਿੱਲਾ ਵੀ ਇੱਕ ਸੌ ਅਠਾਨਵੇਂ ਫੁੱਟ ਲਵਾਈ ਹੋ ਗਈ ਜੀ ਤੇ ਇੱਕ ਸੌ ਦਸ ਫੁੱਟ ਜੀ ਇਹਦੀ ਚੜਾਈ ਹੋ ਗਈ ਸੜਕ ਪਾਸੇ ਜਿਹੜਾ ਇਹਨਾਂ ਦਾ ਭਾਈਆਂ ਨੇ ਲਿਆ।
ਹੂੰ। ਹੂੰ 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 ਹੂੰ
ਇਹਦੇ ਵਿੱਚ ਹੁਣ ਜੀ ਇਨਸਾਫ ਤਾਂ ਇਹੀ ਹੈ ਜੀ, ਜਿਹੜਾ ਆਪਾਂ ਕਾਨੂੰਨੀ ਕਾਰਵਾਈ 'ਚ ਮੰਨ ਲਾ ਹੋਰ ਮੰਨ ਲਾ ਵੀ ਇੱਕ ਸੌ ਦਸ ਫੁੱਟ ਜਗ੍ਹਾ ਹੀ ਬਣਦੀ ਅੱਧੇ ਕਿੱਲੇ ਦਾ, ਜੇ ਮੰਨ ਲਾ ਦੂਜੇ ਰੋਡ 'ਤੇ ਕਿੱਲੇ ਲਵਾਈ ਚੱਲਦੀ ਚੱਲਦੀ ਉਹਦਾ ਛੱਡ ਕੇ ਤੇ ਪਿੱਛੇ ਤਾਂ ਫੇਰ ਹੀ ਬਚ ਬਚਦਾ ਜੀ ਬੰਦੇ ਦਾ।
ਹੂੰ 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 ਹੂੰ
ਇਹਨੂੰ ਹੁਣ ਦੋ ਢਾਈ ਕਨਾਲਾਂ ਪਿੱਛੇ ਪਈਆਂ ਰਾਹਦਾਰੀ ਖਤਮ ਆ ਜੀ ਬੰਦੇ ਦੀ।
ਹੂੰ
ਮਜਬੂਰੀ 'ਚ ਚੱਲ ਥਾਂ ਦਿੱਤਾ ਉਹਨਾਂ ਲਿਆ, ਚੱਲ ਪੈਸੇ ਟਕੇ ਲਾ ਕੇ, ਹਰੇਕ ਨੂੰ ਹੁੰਦਾ ਪੈਸੇ ਟਕਾ ਕਿਹੜਾ ਇਕੱਠਾ ਕਰਨਾ ਸੌਖਾ, ਪਰ ਜੀ ਮੰਨ ਲਾ ਇਹ ਰਾਹਦਾਰੀ ਜਮੀ ਹੈ ਨਹੀਂ ਬੱਚੇ ਦੀ।
ਹੂੰ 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 ਤੁਹਾਡਾ ਕਹਿਣ ਦਾ ਭਾਵ ਜਿਹੜਾ ਫਰੰਟ ਹੈ ਉਹ ਉਹਨਾਂ ਨੂੰ ਦਿੱਤਾ ਨਹੀਂ?
ਫਰੰਟ ਜੀ ਜਿਹੜੇ ਨਾ- ਜਿਹਦੀ ਰਜਿਸਟਰੀ ਹੋਈ ਹੈਗੀ ਉਹਦੇ ਇਹਨਾਂ ਨੂੰ ਪਤਾ ਵੀ ਫਰੰਟ ਦੇਣਾ ਕਰੇ ਜਾਂ ਨਾ ਕਰੇ, ਉਹ ਆਪਾਂ ਕਹਿ ਸਕਦੇ ਜੀ।
ਹੂੰ। ਹੂੰ ਹੂੰ ਹੂੰ
ਉਹਦੀ ਜੇ ਰਜਿਸਟਰੀ ਜੇ ਮੰਨ ਲਓ ਹੋਈ ਆਪਾਂ ਨਾਲ ਹੈ ਜੀ ਵੀ ਜਿੱਥੇ ਬਿਆਨਾ ਹੁੰਦਾ ਗਾ, ਬਿਆਨਾ ਲਿਖਿਆ ਵੀ ਸੌ ਪਰਸੈਂਟ ਤੇ ਉਹਦੇ ਮੰਨ ਲਾ ਵੀ ਇੱਕ ਗੁਰਮੇਲ ਦੀ ਸਾਈਡ ਕਰੀ ਹੈ ਜੀ।
ਓਕੇ। ਠੀਕ ਹੈ।
ਉਹਦੇ ਆਪਾਂ ਨਾ ਕਹਿ ਸਕਦੇ ਨਾ ਆਪਾਂ ਨੂੰ ਇਹ ਦੂਰ ਆ ਨਾ ਆਪਾਂ ਨੂੰ ਉਹ ਦੂਰ ਆ ਜੀ, ਆਪਾਂ ਦੋਨੇ ਇੱਕੋ ਘਰ ਆ ਜੀ। ਪਰ ਗੱਲ ਕਰਾਂ ਵੀ ਹੁਣ ਅੱਧਾ ਕਿੱਲਾ ਇਹਨੂੰ ਰਾਹਦਾਰੀ ਮਤਲਬ ਹੈ ਹੀ ਨਹੀਂ ਜੀ, ਜਾ ਕੇ ਮੌਕਾ ਦੇ ਸਕਦੇ ਹਾਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਹਰਪਾਲ।
ਕਿਹੜਾ ਪਿੰਡ ਹੈ ਜੀ?
ਝੋਟੀ।
ਇਹ ਜਿਹੜਾ ਗੁਰਪ੍ਰੀਤ ਨੇ ਜਗ੍ਹਾ ਜ਼ਮੀਨ ਜਿਹੜੀ ਵੈਚ ਦਿੱਤੀ ਹੈ ਜਗਤਾਰ ਵਰਗਿਆਂ ਨੂੰ, ਕੀ ਹੈਗਾ ਇਹਦਾ ਚ, ਕੀ ਸੱਚਾਈ ਕੀ ਹੈ?
ਹਾਂਜੀ। ਇਹਦੇ ਜਿਹਨੇ ਚਾਰ ਕਨਾਲਾਂ ਸਾਂਝੇ ਖਾਤੇ 'ਚ ਦਿੱਤੀ ਹੋਈ ਹੈ।
ਜੀ।
ਹਾਂ।
ਹੂੰ।
ਤੇ ਉਹ ਜਿਹੜੀ ਲੈਣ ਵਾਲੀ ਧਿਰ ਹੈ ਉਹ ਕਹਿੰਦੇ ਵੀ ਸਾਨੂੰ ਫਰੰਟ ਦੇ ਦਿੱਤੀ ਹੈ।
ਹੂੰ।
ਇਹ ਆਦਾ ਵੀ ਮੈਂ ਚਾਰ ਕਨਾਲਾਂ 'ਚੋਂ ਹਿੱਸਾ ਦਿੱਤਾ ਹੈਗਾ, ਚਾਰ ਕਨਾਲਾਂ ਦਾ ਹਿੱਸਾ, ਸਾਂਝੀ ਖੇਪਟ ਹੈ ਇਹ ਸਾਡੀ, ਇਸ ਤਰ੍ਹਾਂ ਦੀ ਗੱਲ ਹੈ।
ਹੂੰ। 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 ਨਹੀਂ, ਹੁਣ ਤੁਸੀਂ ਉਹਦੇ ਚ ਕੋਈ ਲਿਖਤੀ ਹੋਈ ਹੈ ਫਰੰਟ ਦੀ ਜਾਂ ਗੁਰਮੇਲ ਵਾਲੇ ਪਾਸੇ?
ਨਾ ਕੋਈ ਲਿਖਤ ਨਹੀਂ ਹੋਈ ਇਹਨਾਂ ਦੀ, ਰਜਿਸਟਰੀ ਹੋਈ ਆ ਬਸ ਸਾਂਝੇ ਖਾਤੇ 'ਚ।
ਅੱਛਾ, ਪਾਸਾ ਨਹੀਂ ਕੋਈ ਲਿਖਿਆ ਵੀ ਕਿਹੜਾ ਪਾਸਾ ਗਿਆ?
ਹਾਂ, ਨਾ ਪਾਸਾ ਕੋਈ ਨਹੀਂ ਲਿਖਿਆ ਹੈ।
ਅੱਛਾ ਜੀ, ਕੀ ਚਾਹੁੰਦੇ ਹੋ ਤੁਸੀਂ ਹੁਣ?
ਹਾਂ, ਇਹਦੇ ਨਾਲ ਨਿਆਂ ਹੋਵੇ, ਬੱਚਾ ਇਕੱਲਾ।
ਹਾਂਜੀ, ਇਹਨੂੰ ਮਤਲਬ ਲੰਘਣ ਨੂੰ ਜਗ੍ਹਾ ਕੋਈ ਹੈ?
ਹਾਂ, ਇਹਨੂੰ ਲੰਘਣ ਨੂੰ ਜਗ੍ਹਾ ਚਾਹੀਦੀ, ਅੱਗੇ ਦਾ ਪਿੱਛੇ ਬਾਹਣ ਰਹਿ ਗਿਆ, ਇਹਦੇ ਦਾ ਰਸਤਾ ਬੰਦ ਹੁੰਦਾ।
ਹੂੰ ਹੂੰ ਹੂੰ
ਤੇ ਬਾਕੀ ਮੋਟਰ ਕਹਿੰਦਾ ਮੇਰੀ ਮੋਟਰ ਕਰਾ ਕੇ ਦੋ ਦੇ।
ਅੱਛਾ ਜੀ, ਇਹਦੀ ਮੋਟਰ ਵੀ ਵਿੱਚ ਹੀ ਲੱਗੀ ਹੋਈ ਹੈ?
ਹਾਂ ਹਾਂ, ਮੋਟਰ ਲੱਗੀ ਹੋਈ ਹੈ।
ਜਗਤਾਰ ਸਿੰਘ, ਇੱਕ ਤੁਹਾਡੇ ਤੇ ਗੁਰਪ੍ਰੀਤ ਨੇ ਇਲਜ਼ਾਮ ਲਾਏ ਨੇ ਵੀ ਜਿਹੜੀ ਜਗ੍ਹਾ ਉਹਨਾਂ ਨੇ ਵਾਹਨ ਸਾਥੋਂ ਲਿਆ ਹੈ, ਉਹ ਜਿਹੜਾ ਫਰੰਟ ਵਾਲੀ ਜਗ੍ਹਾ ਉਹ ਦਿੱਤੀ ਨਹੀਂ ਅਸੀਂ, ਉਹ ਤੇ ਜਾਣ ਕੇ ਕਾਬਜ਼ ਹੋ ਗਏ ਹੋ। ਕੀ ਕਹੋਗੇ ਜੀ?
ਇਹ ਜੀ ਬਕਾਇਦਾ ਰਜਿਸਟਰੀ ਹੋਈ ਹੋਈ ਹੈ ਜੀ, ਸਾਰਾ ਕੁਛ ਆਪਣੇ ਪ੍ਰੂਫ ਹੈਗੇ ਜੀ ਸਾਡੇ ਕੋਲੇ। ਬਕਾਇਦਾ ਇੱਕ ਸੌ ਚਾਲੀ ਫੁੱਟ ਫਰੰਟ ਅਸੀਂ ਲੈਤਾ ਹੋਇਆ ਹੈ, ਬਕਾਇਦਾ ਅਸੀਂ ਪੈਸੇ ਦਿੱਤੇ ਹੋਏ ਹੈ। ਇੱਕ ਸੌ ਪਚਵੰਜਾ ਸਾਈਡ ਲੈਤੀ ਹੋਈ ਹੈ, ਇੱਕ ਸੌ ਚਾਲੀ ਫਰੰਟ ਸੜਕ ਦਾ ਲੈਤਾ ਹੋਇਆ ਹੈ।
ਹੂੰ ਹੂੰ
ਪੈਸੇ ਦੇ ਕੇ ਜੀ ਫੇਰ ਹੀ ਲੈਤਾ ਹੋਇਆ। ਕੋਈ ਚਾਰ ਬੰਦੇ ਵਿੱਚ ਵੀ ਸੀਗੇ ਜੀ, ਸਾਰਾ ਕੁਝ ਲਿਖਿਆ ਹੋਇਆ ਜੀ, ਸਬੂਤ ਸਾਡੇ ਕੋਲ ਪੱਕੇ ਹੈਗੇ ਆ ਜੀ।
ਹੂੰ ਗੁਰਪ੍ਰੀਤ ਦਾ ਕਹਿਣਾ ਵੀ ਜਗ੍ਹਾ ਮੋਨੋਪਲੀ ਹੋਈ ਹੈ, ਕੋਈ ਲਿਖਤ ਨਹੀਂ ਹੋਈ।
ਨਹੀਂ, ਲਿਖਤੀ ਰੂਪ ਹੈਗਾ ਜੀ ਸਾਡੇ ਕੋਲੇ। ਇਹ ਖਾਮਖਾ ਸਾਨੂੰ ਤੰਗ ਕਰ ਰਹੇ ਨੇ ਜੀ, ਤੰਗ ਤੰਗ ਪਰੇਸ਼ਾਨ ਕਰ ਰਹੇ ਨੇ।
ਹੂੰ
ਤਿੰਨ ਵਾਰੀ ਸਾਨੂੰ ਥਾਣੇ ਬੁਲਾਇਆ ਗਿਆ, ਕਦੇ ਪੰਚਾਇਤ 'ਚ ਬੁਲਾਉਂਦੇ ਨੇ, ਤਿੰਨ ਚਾਰ ਵਾਰੀ ਪੰਚਾਇਤ ਵੀ ਕਰਦੇ ਆ ਜੀ।
ਹੂੰ
ਸਾਨੂੰ ਖਾਮਖਾ ਪਰੇਸ਼ਾਨ ਕਰ ਰਹੇ ਨੇ ਜੀ ਬਿਨਾਂ ਮਤਲਬ ਤੋਂ ਜੀ।
ਹੂੰ
ਪੈਸੇ ਕ- ਪੈਸਾ ਸਾ ਨਗਦ ਕੈਸ਼ ਦੇ ਚੁੱਕੇ ਆ ਜੀ ਸਾਰਾ ਕੁਝ, ਜਿੰਨੀ ਸੀਗੀ ਰਾਸ਼ੀ ਆ ਚੁੱਕੀ ਹੈ। ਤੇ ਤੀਜੀ ਦੋ ਵਾਰੀ ਅਸੀਂ ਕਣਕ ਬੀਜ ਚੁੱਕੇ ਹਾਂ, ਇੱਕ ਵਾਰੀ ਅਸੀਂ ਝੋਨਾ ਲਾ ਚੁੱਕੇ ਹਾਂ ਜੀ।
ਹੂੰ
ਖਾਮਖਾ ਸਾਨੂੰ ਹੈਰਾਨ ਕਰ ਰਹੇ ਨੇ ਜੀ।
ਕਿੰਨੇ ਪੈਸਿਆਂ ਦੀ ਜਗ੍ਹਾ ਜਿਹੜੀ ਤੁਸੀਂ ਲਈ ਸੀ ਇਹ ਵਾਹਨ?
ਇਹ ਜੀ ਛੱਬੀ ਲੱਖ ਚਾਲੀ ਹਜ਼ਾਰ ਨੂੰ ਕਿੱਲੇ ਦਾ ਹਿਸਾਬ ਲੈਤੀ ਸੀ ਜੀ।
ਹੂੰ
ਤੇ ਅੱਧਾ ਕਿੱਲਾ ਅਸੀਂ ਲੈ ਲੈ ਚੁੱਕੇ ਹਾਂ ਜੀ।
ਪ੍ਰੂਫ ਕੀ ਕੀ ਨੇ ਤੁਹਾਡੇ ਕੋਲੇ?
ਪ੍ਰੂਫ ਸਾਡੇ ਕੋਲ ਬਕਾਇਦਾ ਜੀ, ਚਾਰ ਬੰਦਿਆਂ ਦੀ ਗਵਾਹੀ ਅਸ਼ਟਾਮ ਤੇ ਪਾਈ ਗਈ ਹੈ, ਰਜਿਸਟਰੀ ਸਾਡੇ ਕੋਲੇ ਹੈ ਜੀ, ਇੰਤਕਾਲ ਸਾਡੇ ਨਾਂ ਹੈ, ਗਰਦੌਰੀ ਸਾਡੇ ਨਾਂ ਹੈ ਜੀ।
ਲੋੜ
ਖਾਮਖਾ ਜੀ ਉਹਨੂੰ, ਉਹ ਬੰਦਾ ਸਿੱਧਾ ਸਾਦਾ ਹੈ ਜੀ, ਉਹਨੂੰ ਖਾਮਖਾ ਬੰਦੇ ਚੱਕਾਂ ਵਾਲੇ ਉਹਨੂੰ ਅ, ਚੱਕ ਦੇ ਕੇ ਪਰੇਸ਼ਾਨ ਕਰ ਰਹੇ ਨੇ ਜੀ।
ਹੂੰ
ਜੋ ਕੁਝ ਉਹਨੂੰ ਜੋ ਜੋ ਦੱਸਿਆ ਜਾਂਦਾ ਉਹੀ ਗਾਹਾਂ ਜਾ ਕੇ ਬੋਲਦਾ ਜੀ।
ਹੂੰ ਹੂੰ।
ਉਹਨੂੰ ਆਪਦੀ ਆਪ ਕੁਛ ਪਤਾ ਨਹੀਂ ਹੈਗਾ ਜੀ। ਉਹ ਸਾਨੂੰ ਅਮ, ਭੜਕਾ ਕੇ ਸਾਡੇ ਵਿਰੁੱਧ ਉਹਨੂੰ ਕਦੇ ਕੁਛ ਕਹਿ ਰਿਹਾ, ਕਦੇ ਥਾਣੇ ਭੇਜ ਰਹੇ ਜੀ, ਕਦੇ ਪੰਚਾਇਤ ਕੋਲੇ ਭੇਜ ਰਹੇ ਨਾ। ਇੱਥੇ ਦਸ ਬੰਦਿਆਂ ਦੇ ਵਿੱਚ ਵੀ ਅਸੀਂ ਪ੍ਰੂਫ ਦਿਖਾ ਚੁੱਕੇ ਹਾਂ, ਬਕਾਇਦਾ ਅਸੀਂ ਪ੍ਰਸ਼ਾਸਨ ਕੋਲੇ ਦਿਖਾ ਚੁੱਕੇ ਹਾਂ ਜੀ। ਖਾਮਖਾ ਸਾਨੂੰ ਐਵੇਂ ਬਿਨਾਂ ਮਤਲਬ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ। ਪ੍ਰਸ਼ਾਸਨ ਸਾਡੀ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਅਪੀਲ ਨੂੰ ਸੁਣੇ, ਖਾਮਖਾ ਸਾਨੂੰ ਖੱਜਲ ਖੁਆਰੀ ਨਾ ਹੋਣੀ ਨਾ ਹੋਣਾ ਪਵੇ।